ਆ ਤਸਵੀਰਾਂ ਜੋ ਤੁਸੀਂ ਪੀਲਾ ਪੰਜਾ ਦੇਖ ਰਹੇ ਹੋ, ਇਹ ਪੀਲਾ ਪੰਜਾ ਚੱਲ ਰਿਹਾ ਹੈ। ਇਹ ਨਸ਼ਾ ਤਸਕਰਾਂ ਦੇ ਘਰ ਤੇ ਨਹੀਂ ਚੱਲ ਰਿਹਾ, ਇਹ ਚੱਲ ਰਿਹਾ ਹੈ ਉਸ ਅੰਨਦਾਤੇ ਦੇ ਘਰਾਂ ਦੇ ਉੱਤੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਬਣਾਏ ਸੀ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਆ, ਜਿੱਥੇ ਪੀਲਾ ਪੰਜਾ ਲਗਾਤਾਰ ਢਾਹ ਰਿਹਾ ਉਹਨਾਂ ਕਿਸਾਨਾਂ ਦੇ ਤੰਬੂ ਜਿਨ੍ਹਾਂ ਨੇ ਸਾਲ ਦੇ ਲਗਭਗ ਇੱਥੇ ਧਰਨਾ ਦਿੱਤਾ ਸੀ ਤੇ ਧਰਨਾ ਦਿੱਤਾ ਸੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਹੁਣ ਇੱਥੇ ਇੱਕ ਗੱਲ ਹੈ, ਭਗਵੰਤ ਮਾਨ ਸਿੰਘ ਦੀ ਸਰਕਾਰ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਦੇਖਣ ਨੂੰ ਇਹ ਮਿਲੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਦੋ ਨਾਅਰੇ ਦਿੱਤੇ ਸੀ ਜਦੋਂ ਦੇਸ਼ ਤੇ ਸੰਕਟ ਸੀ, ਜੈ ਜਵਾਨ ਜੈ ਕਿਸਾਨ। ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪਿਛਲੇ ਦਿਨੀ ਜਵਾਨ ਵੀ ਕੁੱਟੇ ਗਏ ਤੇ ਇਸੇ ਵਾਰ ਕਿਸਾਨ ਵੀ ਕੁੱਟੇ ਜਾ ਰਹੇ ਆ, ਤੇ ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਅਰਾ ਉਹ ਫੋਕਾ ਨਜ਼ਰ ਆਇਆ ਤੇ ਉਸ ਨਾਅਰੇ ਦੇ ਉਲਟ ਸਭ ਕੁਝ ਜਾਪਦਾ ਨਜ਼ਰ ਆਇਆ। ਕਿਸਾਨ ਵੀ ਕੁੱਟਿਆ ਤੇ ਜਵਾਨ ਵੀ ਕੁੱਟਿਆ। ਤਾਂ ਅੱਜ ਜਿਹੜਾ ਤੁਸੀਂ ਇਹ ਪੀਲਾ ਪੰਜਾ ਚੱਲਦਾ ਦੇਖ ਰਹੇ ਹੋ, ਲਗਾਤਾਰ ਜਿਹੜੇ ਇੱਥੇ ਲੱਗੇ ਤੰਬੂ ਸੀ ਉਹਨਾਂ ਨੂੰ ਢਾਇਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ ਤੇ ਜਿਹੜੇ ਇੱਥੇ ਕਿਸਾਨ ਹੈ ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ। ਇੱਥੇ ਬਜ਼ੁਰਗ ਸੀ, ਉਮਰ 60 ਤੋਂ 70 ਸਾਲ ਪਲੱਸ ਹੋਵੇਗੀ। ਪੁਲਿਸ ਆਈ, ਪੁਲਿਸ ਨੇ ਬੁਰੇ ਤਰੀਕੇ ਦੇ ਨਾਲ ਉਹਦੇ ਤੇ ਲਾਠੀਆਂ ਵਰਾਈਆਂ, ਉਹਦੇ ਤੇ ਡੰਡੇ ਵਰਾਏ। ਉਹਨੇ ਇਹ ਗੱਲ ਵੀ ਆਖੀ ਕਿ ਯਾਰ ਮੈਂ ਜਾਣਨਾ ਹੀ ਆ, ਮੈਂ ਰੁਕਣਾ ਨਹੀਂਗਾ, ਮੈਂ ਇੱਥੇ ਖੜਨਾ ਨਹੀਂ, ਮੈਨੂੰ ਜਾਣ ਦਿਓ। ਪਰ ਨਹੀਂ, ਉਹਦਾ ਬੁਰੇ ਤਰੀਕੇ ਦੇ ਨਾਲ ਉਹਨੂੰ ਕੁੱਟਿਆ ਗਿਆ, ਉਹਦੇ ਤੇ ਡੰਡੇ ਵਰਾਏ ਗਏ। ਅਸੀਂ ਉੱਥੇ ਖੜੇ ਸੀ, ਸਾਨੂੰ ਕਵਰਿੰਗ ਕਰਨ ਤੋਂ ਰੋਕ ਦਿੱਤਾ ਗਿਆ। ਤੇ ਰੁਕਣਾ ਹੀ ਸੀ, ਅਸੀਂ ਡੰਡੇ ਥੋੜੀ ਖਾਣੇ ਸੀ, ਕਿਉਂਕਿ ਜਿਸ ਹਿਸਾਬ ਨਾਲ ਪੁਲਿਸ ਮੂਡ ਦੇ ਵਿੱਚ ਸੀ। ਉਸ ਇੰਸਪੈਕਟਰ ਦਾ ਵੀ ਇਹ ਬਿਆਨ ਸੀ ਕਿ ਪੁਲਿਸ ਭੂਤਰੀ ਹੋਈ ਹੈ, ਤੁਸੀਂ ਯਾਰ ਇੱਥੋਂ ਨਾ ਕੋਈ ਵੀਡੀਓ ਨਾ ਬਣਾਇਓ, ਕੋਈ ਟਲ ਜਾਓ ਜਾਂ ਆਪਦੇ ਕਾਰਡ ਤੇ ਕੈਮਰੇ ਕੋਲੇ ਰੱਖੋ। ਤਾਂ ਇਹ ਜਿਹੜੇ ਬਿਆਨ ਹੈ ਉਹ ਉੱਥੇ ਦਿੱਤੇ ਗਏ। ਤਾਂ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਾਨ ਸਾਹਿਬ ਨੇ ਗੱਲਾਂ ਕਹੀਆਂ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਪਿਛਲੇ ਦਿਨੀ ਉਹਨਾਂ ਨੇ ਕਿਹਾ ਸੀ ਕਿ ਮੈਂ ਮਿੱਤਰ ਕੀੜਾ ਹਾਂ। ਹੁਣ ਉਹ ਮਿੱਤਰ ਕੀੜਾ ਕਿਸ ਤਰੀਕੇ ਦੇ ਨਾਲ ਜਿਹੜੇ ਹੈ ਉਹ ਕੰਮ ਕਰ ਰਿਹਾ, ਇਹ ਤਾਂ ਹੁਣ ਲੋਕ ਦੱਸਣਗੇ। ਪਰ ਜੋ ਇੱਥੇ ਅੱਜ ਤੇ ਕੱਲ ਰਾਤ ਵਾਪਰਿਆ ਉਹ ਬੜਾ ਭਿਆਨਕ ਦ੍ਰਿਸ਼ ਸੀ। ਕਿਵੇਂ ਜਿਹੜੀ ਹੈ ਇੱਥੋਂ ਭੰਨ ਤੋੜ ਕੀਤੀ ਗਈ, ਭੰਨ ਤੋੜ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਸਮਾਨ ਇੱਥੋਂ ਜਿਹੜਾ ਚੱਕ ਚੱਕ ਕੇ ਲਿਜਾਇਆ ਗਿਆ, ਬੜਾ ਜਿਹੜਾ ਸਮਾਨ ਆ ਉਹ ਤਬਾਹ ਕੀਤਾ ਗਿਆ। ਤੁਹਾਨੂੰ ਵੀ ਪਤਾ ਕਿ ਜਿਹੜਾ ਇੱਕ ਸਾਲ ਲਗਾ ਕੇ ਜਿਹੜਾ ਸਮਾਨ ਇਕੱਠਾ ਕੀਤਾ ਗਿਆ ਹੋਵੇ, ਉਹਨੂੰ ਇੱਕ ਦਿਨ ਜਾਂ ਇੱਕ ਘੰਟਿਆਂ ਦੇ ਵਿੱਚ ਕੁਛ ਦੇ ਵਿੱਚ ਲਿਜਾਣਾ ਕਿੰਨਾ ਕੁ ਔਖਾ ਹੈ। ਹੁਣ ਇੱਥੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਭਗਵੰਤ ਮਾਨ ਸਰਕਾਰ ਨੇ ਧੋਖਾ ਕੀਤਾ ਹੈ। ਆਗੂਆਂ ਨੂੰ ਸੱਦਿਆ, ਮੀਟਿੰਗ ਦੇ ਲਈ ਬੁਲਾਇਆ, ਮੀਟਿੰਗ ਦੇ ਲਈ ਗੱਲਬਾਤ ਮੀਟਿੰਗ ਦੇ ਲਈ ਕਰਨ ਲਈ ਸੱਦਿਆ, ਪਰ ਮੀਟਿੰਗ ਤੇ ਬੁਲਾ ਕੇ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹ ਲੋਕਾਂ ਦਾ ਕਹਿਣਾ। ਉਸ ਤੋਂ ਪਹਿਲਾਂ ਕੁਝ ਲੋਕਾਂ ਨੇ ਜਦੋਂ ਐਸਕੇਐਮ ਦੇ ਆਗੂਆਂ ਦੇ ਨਾਲ ਮੀਟਿੰਗ ਸੀ 3 ਤਰੀਕ ਨੂੰ, ਜਦੋਂ ਮੀਟਿੰਗ 'ਚ ਬੁਲਾ ਕੇ ਜਿਹੜੇ ਆਗੂ ਕਹਿੰਦੇ ਸਾਡੀ ਬੇਇੱਜ਼ਤੀ ਕੀਤੀ, ਤਾਂ ਉੱਥੇ ਵੀ ਲੋਕਾਂ ਨੇ ਕਿਹਾ ਕਿ ਘਰੇ ਸੱਦ ਕੇ ਪੰਜਾਬ 'ਚ ਕਦੇ ਕੋਈ ਬੇਇੱਜ਼ਤੀ ਨਹੀਂ ਕਰਦਾ, ਪਰ ਪਹਿਲੀ ਵਾਰ ਸੀਐਮ ਨੇ ਬੇਇੱਜ਼ਤੀ ਕੀਤੀ। ਸੋ ਇਹ ਹਾਲਾਤ ਸ਼ੰਭੂ ਬਾਰਡਰ ਦੇ ਨੇ। ਇਸ ਵਕਤ ਜਿਹੜੇ ਹਾਲਾਤ ਆ ਸ਼ੰਭੂ ਬਾਰਡਰ ਦੇ ਨੇ, ਸਭ ਕੁਝ ਤਹਿਸ ਨਹਿਸ ਕਰ ਦਿੱਤਾ ਗਿਆ। ਟਰਾਲੀਆਂ ਨੂੰ ਟੋ ਕਰਕੇ ਜਾਂ ਕਿਸੇ ਤਰੀਕੇ ਨਾਲ ਟਰੈਕਟਰਾਂ ਮਗਰ ਪਾ ਕੇ ਇੱਥੋਂ ਲਿਜਾਇਆ ਜਾ ਰਿਹਾ, ਇੱਕ ਸਾਈਡ ਦੇ ਉੱਤੇ ਉਤਾਰਿਆ ਜਾ ਰਿਹਾ, ਜਿਵੇਂ ਆਹ ਇੱਕ ਟਰਾਲੀ ਖੜੀ ਹੈ। ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਸ਼ੰਭੂ ਬਾਰਡਰ ਦੇ ਉੱਤੇ ਆ। ਤਾਂ ਬੜਾ ਭਿਆਨਕ ਦ੍ਰਿਸ਼ ਹੈ। ਜੈ ਜਵਾਨ ਜੈ ਕਿਸਾਨ, ਜਵਾਨ ਵੀ ਕੁੱਟਤਾ, ਕਿਸਾਨ ਵੀ ਕੁੱਟਤਾ। ਕਿਸਾਨ ਤੇ ਤਾਂ ਜੋ ਤਸ਼ੱਦਦ ਇੱਥੇ ਢਾਇਆ ਗਿਆ ਉਹ ਬੜਾ ਭਿਆਨਕ ਸੀ। ਤਾਂ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਇਹ ਵੀ ਚਰਚਾ ਕਿ ਲੁਧਿਆਣਾ ਚੋਣ ਦੇ ਵਿੱਚ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਜਿਹੜਾ ਇਹ ਕੁਝ ਕੀਤਾ ਗਿਆ, ਪਰ ਵਪਾਰੀ ਵੀ ਵੱਡੇ ਪੱਧਰ ਦੇ ਉੱਤੇ ਕਹਿ ਰਿਹਾ ਕਿ ਅਜਿਹਾ ਕੁਝ ਨਹੀਂ ਹੋਣਾ ਚਾਹੀਦਾ ਸੀ, ਐਡਾ ਭਿਆਨਕ ਦ੍ਰਿਸ਼ ਨਹੀਂ ਹੋਣਾ ਚਾਹੀਦਾ ਸੀ। ਪਰ ਮਾਨ ਸਾਹਿਬ ਨੇ ਕਹਿੰਦੇ ਆ ਕਿ ਲੁਧਿਆਣੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਰਾਤ ਨੂੰ ਬੜਾ ਵੱਡਾ ਕੁਝ ਹੋਣਾ ਤੇ ਬੜਾ ਵੱਡਾ ਐਕਸ਼ਨ ਹੋਣ ਜਾ ਰਿਹਾ, ਤਾਂ ਉਹ ਐਕਸ਼ਨ ਇਹ ਸੀ। ਤਾਂ ਹੁਣ ਪਤਾ ਲੱਗਿਆ ਲੋਕਾਂ ਨੂੰ ਕਿ ਉੱਥੇ ਜਿਹੜੀ ਗੱਲ ਦੀ ਚੈਲੰਜ ਮਾਨ ਸਾਹਿਬ ਨੇ ਜਾਂ ਮਾਨ ਸਾਹਿਬ ਨੇ ਜਿਹੜੀ ਗੱਲ ਬੋਲੀ ਸੀ ਉਹਨੂੰ ਮਾਨ ਸਾਹਿਬ ਨੇ ਪੁਗਾ ਦਿੱਤਾ ਤੇ ਇਹ ਹੁਣ ਬਾਰਡਰ ਤੇ ਜਿਹੜੀ ਖਾਲੀ ਕਰਾਉਣ ਵਾਲੇ ਪਾਸੇ ਨੂੰ ਤੁਰ ਪਏ ਆ। ਜਿਹੜੇ ਭਗਵੰਤ ਸਿੰਘ ਮਾਨ ਇਸੇ ਬਾਰਡਰ ਨੂੰ ਲੈ ਕੇ ਕਹਿੰਦੇ ਹੁੰਦੇ ਸੀ ਕਿ ਕਿਸਾਨਾਂ ਨੇ ਸੜਕ ਨਹੀਂ ਰੋਕੀ, ਸੜਕ ਰੋਕੀ ਹੈ ਕੇਂਦਰ ਸਰਕਾਰ ਨੇ, ਕਿਸਾਨਾਂ ਨੂੰ ਤਾਂ ਜਾਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਜਾਂਦਾ, ਇਹ ਵੀਡੀਓ ਸੀ ਉਹਨਾਂ ਦੀ। ਤਾਂ ਅੱਜ ਉਹੀ ਸੜਕ ਨੂੰ ਖਾਲੀ ਕਰਵਾਇਆ ਮਾਨ ਸਾਹਿਬ ਨੇ। ਤਾਂ ਹੁਣ ਸਵਾਲ ਮਾਨ ਸਾਹਿਬ ਤੇ ਵੀ ਉੱਠ ਰਹੇ ਨੇ, ਸਵਾਲ ਸਾਰੇ ਸਿਸਟਮ ਤੇ ਵੀ ਉੱਠ ਰਹੇ ਨੇ, ਸਵਾਲ ਲੋਕਾਂ ਤੇ ਵੀ ਉੱਠ ਰਹੇ ਨੇ, ਸਵਾਲ ਹੀ ਸਵਾਲ ਇਸ ਵਕਤ ਜਿਹੜੇ ਆ ਉਹ ਖੜੇ ਨੇ, ਪਰ ਸਵਾਲਾਂ ਦਾ ਜਵਾਬ ਕਿਸੇ ਕੋਲ ਨਹੀਂ ਹੈ। ਫੋਰਸ ਇੰਨੀ ਭਾਰੀ ਹੈ, ਪੁਲਿਸ ਇੰਨੀ ਜ਼ਿਆਦਾ ਹੈ ਕਿ ਉੱਥੇ ਟਰੈਕਟਰ ਟਰਾਲੀਆਂ ਵੀ ਘੱਟ ਹੋਣਗੀਆਂ ਜਿੰਨੀ ਫੋਰਸ ਹੈ। ਉੱਥੇ ਲੋਕ ਤਾਂ ਹੋਣੇ ਹੀ ਨਹੀਂ, ਲੋਕ ਤਾਂ ਰਾਤ ਨੂੰ ਵਿਚਾਰੇ ਤੁਰ ਤੁਰ ਕੇ ਇੱਥੋਂ ਉਹਨਾਂ ਨੂੰ ਜਾਣਾ ਪਿਆ। ਅਸੀਂ ਪਟਿਆਲਾ ਬੱਸ ਸਟੈਂਡ ਦੇ ਵਿੱਚ ਖੜੇ ਲੋਕ ਦੇਖੇ ਆ ਕਿ ਬਾਹਰ ਨਹੀਂ ਖੁੱਲਿਆ ਸੀ, ਰਾਤ ਦਾ 12-2 ਵਜੇ ਦਾ ਸਮਾਂ ਸੀ ਤੇ ਉਹ ਬਾਹਰ ਅੱਗੇ ਖੜ ਕੇ ਉਡੀਕ ਰਹੇ ਸੀ ਕਦੋਂ ਬੱਸ ਸਟੈਂਡ ਦਾ ਬਾਹਰ ਖੁੱਲੇਗਾ ਤੇ ਸਾਡੇ ਪਿੰਡ ਵਾਲੀ ਬੱਸ ਇੱਥੋਂ ਜਾਵੇਗੀ। ਤਾਂ ਇਹ ਭਿਆਨਕ ਮੰਜ਼ਰ, ਇਹਦੀਆਂ ਤਸਵੀਰਾਂ ਤੁਸੀਂ ਸਾਰੀਆਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਪੀਲਾ ਪੰਜਾ ਜਿਹੜਾ ਚਿੱਟਾ ਤਸਕਰਾਂ ਤੇ ਚੱਲਣਾ ਸੀ ਉਹ ਹੁਣ ਕਿਸਾਨਾਂ ਦੇ ਉੱਪਰ ਚੱਲ ਰਿਹਾ ਹੈਗਾ। ਤੇ ਅਸੀਂ ਇਹ ਗੱਲ ਜਾਂ ਬੜੇ ਬੁੱਧੀਜੀਵੀ ਲੋਕ ਇਹ ਗੱਲ ਪਹਿਲੇ ਹੀ ਕਹਿ ਰਹੇ ਸੀ ਕਿ ਪੀਲੇ ਪੰਜੇ ਦਾ ਤੁਸੀਂ ਦੇਖੋਗੇ, ਇਹ ਪੀਲਾ ਪੰਜਾ ਚਿੱਟੇ ਵਾਲੇ ਘਰਾਂ ਤੋਂ ਕਦੋਂ ਆਮ ਲੋਕਾਂ ਦੇ ਘਰਾਂ ਵੱਲ ਨੂੰ, ਕਦੋਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵੱਲ ਨੂੰ ਆ ਜਾਵੇਗਾ, ਇਹਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੇ ਉਹ ਚੀਜ਼ ਹੋ ਚੁੱਕੀ ਹੈ, ਚਿੱਟੇ ਤੋਂ ਇਹ ਪੀਲਾ ਪੰਜਾ ਜਿਹੜਾ ਉਹ ਕਿਸਾਨਾਂ ਵਾਲੇ ਪਾਸੇ ਨੂੰ ਤਾਂ ਆ ਗਿਆ, ਹੁਣ ਹੋਰ ਲੋਕਾਂ ਵਾਲੇ ਪਾਸੇ ਨੂੰ ਕਦੋਂ ਆਵੇਗਾ ਇਹ ਆਉਣ ਵਾਲਾ ਸਮਾਂ ਦੇਖਣਾ ਹੈਗਾ। ਆਹ ਤਸਵੀਰਾਂ ਜੋ ਤੁਸੀਂ ਪੀਲਾ ਪੰਜਾ ਦੇਖ ਰਹੇ ਹੋ, ਇਹ ਪੀਲਾ ਪੰਜਾ ਚੱਲ ਰਿਹਾ, ਇਹ ਨਸ਼ਾ ਤਸਕਰਾਂ ਦੇ ਘਰ ਤੇ ਨਹੀਂ ਚੱਲ ਰਿਹਾ, ਇਹ ਚੱਲ ਰਿਹਾ ਉਸ ਅੰਨਦਾਤੇ ਦੇ ਘਰਾਂ ਦੇ ਉੱਤੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਬਣਾਏ ਸੀ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਆ ਜਿੱਥੇ ਪੀਲਾ ਪੰਜਾ ਲਗਾਤਾਰ ਢਾਹ ਰਿਹਾ ਉਹਨਾਂ ਕਿਸਾਨਾਂ ਦੇ ਤੰਬੂ ਜਿਨ੍ਹਾਂ ਨੇ ਸਾਲ ਦੇ ਲਗਭਗ ਇੱਥੇ ਧਰਨਾ ਦਿੱਤਾ ਸੀ ਤੇ ਧਰਨਾ ਦਿੱਤਾ ਸੀ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ। ਹੁਣ ਇੱਥੇ ਇੱਕ ਗੱਲ ਹੈ, ਭਗਵੰਤ ਮਾਨ ਸਿੰਘ ਦੀ ਸਰਕਾਰ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਦੇਖਣ ਨੂੰ ਇਹ ਮਿਲੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਦੋ ਨਾਅਰੇ ਦਿੱਤੇ ਸੀ ਜਦੋਂ ਦੇਸ਼ ਤੇ ਸੰਕਟ ਸੀ, ਜੈ ਜਵਾਨ ਜੈ ਕਿਸਾਨ। ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪਿਛਲੇ ਦਿਨੀ ਜਵਾਨ ਵੀ ਕੁੱਟੇ ਗਏ, ਤੇ ਇਸੇ ਵਾਰ ਕਿਸਾਨ ਵੀ ਕੁੱਟੇ ਜਾ ਰਹੇ ਆ। ਤੇ ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਅਰਾ ਉਹ ਫੋਕਾ ਨਜ਼ਰ ਆਇਆ ਤੇ ਉਸ ਨਾਅਰੇ ਦੇ ਉਲਟ ਸਭ ਕੁਝ ਜਾਪਦਾ ਨਜ਼ਰ ਆਇਆ। ਕਿਸਾਨ ਵੀ ਕੁੱਟਿਆ ਤੇ ਜਵਾਨ ਵੀ ਕੁੱਟਿਆ। ਤਾਂ ਅੱਜ ਜਿਹੜਾ ਤੁਸੀਂ ਇਹ ਪੀਲਾ ਪੰਜਾ ਚੱਲਦਾ ਦੇਖ ਰਹੇ ਹੋ, ਲਗਾਤਾਰ ਜਿਹੜੇ ਇੱਥੇ ਲੱਗੇ ਤੰਬੂ ਸੀ ਉਹਨਾਂ ਨੂੰ ਢਾਇਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ ਤੇ ਜਿਹੜੇ ਇੱਥੇ ਕਿਸਾਨ ਹੈ ਉਹਨਾਂ ਦੇ ਉੱਪਰ ਲਾਠੀ ਚਾਰਜ ਕੀਤਾ ਗਿਆ। ਇੱਥੇ ਬਜ਼ੁਰਗ ਸੀ, ਉਮਰ 60 ਤੋਂ 70 ਸਾਲ ਪਲੱਸ ਹੋਵੇਗੀ। ਪੁਲਿਸ ਆਈ, ਪੁਲਿਸ ਨੇ ਬੁਰੇ ਤਰੀਕੇ ਦੇ ਨਾਲ ਉਹਦੇ ਤੇ ਲਾਠੀਆਂ ਵਰਾਈਆਂ, ਉਹਦੇ ਤੇ ਡੰਡੇ ਵਰਾਏ। ਉਹਨੇ ਇਹ ਗੱਲ ਵੀ ਆਖੀ ਕਿ ਯਾਰ ਮੈਂ ਜਾਣਨਾ ਹੀ ਆ, ਮੈਂ ਰੁਕਣਾ ਨਹੀਂਗਾ, ਮੈਂ ਇੱਥੇ ਖੜਨਾ ਨਹੀਂ, ਮੈਨੂੰ ਜਾਣ ਦਿਓ। ਪਰ ਨਹੀਂ, ਉਹਦਾ ਬੁਰੇ ਤਰੀਕੇ ਦੇ ਨਾਲ ਉਹਨੂੰ ਕੁੱਟਿਆ ਗਿਆ, ਉਹਦੇ ਤੇ ਡੰਡੇ ਵਰਾਏ ਗਏ। ਅਸੀਂ ਉੱਥੇ ਖੜੇ ਸੀ, ਸਾਨੂੰ ਕਵਰਿੰਗ ਕਰਨ ਤੋਂ ਰੋਕ ਦਿੱਤਾ ਗਿਆ। ਤਾਂ ਰੁਕਣਾ ਹੀ ਸੀ, ਅਸੀਂ ਡੰਡੇ ਥੋੜ੍ਹੀ ਖਾਣੇ ਸੀ, ਕਿਉਂਕਿ ਜਿਸ ਹਿਸਾਬ ਨਾਲ ਪੁਲਿਸ ਮੂਡ ਦੇ ਵਿੱਚ ਸੀ। ਉਸ ਇੰਸਪੈਕਟਰ ਦਾ ਵੀ ਇਹ ਬਿਆਨ ਸੀ ਕਿ ਪੁਲਿਸ ਭੂਤਰੀ ਹੋਈ ਹੈ, ਤੁਸੀਂ ਯਾਰ ਇੱਥੋਂ ਨਾ ਕੋਈ ਵੀਡੀਓ ਨਾ ਬਣਾਇਓ, ਕੋਈ ਟਲ ਜਾਓ ਜਾਂ ਆਪਦੇ ਕਾਰਡ ਤੇ ਕੈਮਰੇ ਕੋਲੇ ਰੱਖੋ। ਤਾਂ ਇਹ ਜਿਹੜੇ ਬਿਆਨ ਹੈ ਉਹ ਉੱਥੇ ਦਿੱਤੇ ਗਏ। ਤਾਂ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਾਨ ਸਾਹਿਬ ਨੇ ਗੱਲਾਂ ਕਹੀਆਂ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਪਿਛਲੇ ਦਿਨੀ ਉਹਨਾਂ ਨੇ ਕਿਹਾ ਸੀ ਕਿ ਮੈਂ ਮਿੱਤਰ ਕੀੜਾ ਹਾਂ। ਹੁਣ ਉਹ ਮਿੱਤਰ ਕੀੜਾ ਕਿਸ ਤਰੀਕੇ ਦੇ ਨਾਲ ਜਿਹੜੇ ਆ ਉਹ ਕੰਮ ਕਰ ਰਿਹਾ, ਇਹ ਤਾਂ ਹੁਣ ਲੋਕ ਦੱਸਣਗੇ। ਪਰ ਜੋ ਇੱਥੇ ਅੱਜ ਤੇ ਕੱਲ ਰਾਤ ਵਾਪਰਿਆ ਉਹ ਬੜਾ ਭਿਆਨਕ ਦ੍ਰਿਸ਼ ਸੀ। ਕਿਵੇਂ ਜਿਹੜੀ ਹੈ ਇੱਥੋਂ ਭੰਨ ਤੋੜ ਕੀਤੀ ਗਈ, ਭੰਨ ਤੋੜ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਸਮਾਨ ਇੱਥੋਂ ਜਿਹੜਾ ਚੱਕ ਚੱਕ ਕੇ ਲਿਜਾਇਆ ਗਿਆ, ਬੜਾ ਜਿਹੜਾ ਸਮਾਨ ਆ ਉਹ ਤਬਾਹ ਕੀਤਾ ਗਿਆ। ਤੁਹਾਨੂੰ ਵੀ ਪਤਾ ਕਿ ਜਿਹੜਾ ਇੱਕ ਸਾਲ ਲਗਾ ਕੇ ਜਿਹੜਾ ਸਮਾਨ ਇਕੱਠਾ ਕੀਤਾ ਗਿਆ ਹੋਵੇ, ਉਹਨੂੰ ਇੱਕ ਦਿਨ ਜਾਂ ਇੱਕ ਘੰਟਿਆਂ ਦੇ ਵਿੱਚ ਕੁਛ ਦੇ ਵਿੱਚ ਲਿਜਾਣਾ ਕਿੰਨਾ ਕੁ ਔਖਾ ਹੈ। ਹੁਣ ਇੱਥੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਭਗਵੰਤ ਮਾਨ ਸਰਕਾਰ ਨੇ ਧੋਖਾ ਕੀਤਾ ਹੈ। ਆਗੂਆਂ ਨੂੰ ਸੱਦਿਆ ਮੀਟਿੰਗ ਦੇ ਲਈ, ਬੁਲਾਇਆ ਮੀਟਿੰਗ ਦੇ ਲਈ, ਗੱਲਬਾਤ ਮੀਟਿੰਗ ਦੇ ਲਈ ਕਰਨ ਲਈ ਸੱਦਿਆ, ਪਰ ਮੀਟਿੰਗ ਤੇ ਬੁਲਾ ਕੇ ਪਿੱਠ ਦੇ ਵਿੱਚ ਛੁਰਾ ਮਾਰਿਆ, ਇਹ ਲੋਕਾਂ ਦਾ ਕਹਿਣਾ। ਉਸ ਤੋਂ ਪਹਿਲਾਂ ਕੁਝ ਲੋਕਾਂ ਨੇ ਜਦੋਂ ਐਸਕੇਐਮ ਦੇ ਆਗੂਆਂ ਦੇ ਨਾਲ ਮੀਟਿੰਗ ਸੀ 3 ਤਰੀਕ ਨੂੰ, ਜਦੋਂ ਮੀਟਿੰਗ 'ਚ ਬੁਲਾ ਕੇ ਜਿਹੜੇ ਆਗੂ ਕਹਿੰਦੇ ਸਾਡੀ ਬੇਇੱਜ਼ਤੀ ਕੀਤੀ, ਤਾਂ ਉੱਥੇ ਵੀ ਲੋਕਾਂ ਨੇ ਕਿਹਾ ਕਿ ਘਰੇ ਸੱਦ ਕੇ ਪੰਜਾਬ 'ਚ ਕਦੇ ਕੋਈ ਬੇਇੱਜ਼ਤੀ ਨਹੀਂ ਕਰਦਾ, ਪਰ ਪਹਿਲੀ ਵਾਰ ਸੀਐਮ ਨੇ ਬੇਇੱਜ਼ਤੀ ਕੀਤੀ। ਸੋ ਇਹ ਹਾਲਾਤ ਸ਼ੰਭੂ ਬਾਰਡਰ ਦੇ ਨੇ। ਇਸ ਵਕਤ ਜਿਹੜੇ ਹਾਲਾਤ ਆ ਸ਼ੰਭੂ ਬਾਰਡਰ ਦੇ ਨੇ, ਸਭ ਕੁਝ ਤਹਿਸ ਨਹਿਸ ਕਰ ਦਿੱਤਾ ਗਿਆ। ਟਰਾਲੀਆਂ ਨੂੰ ਟੋ ਕਰਕੇ ਜਾਂ ਕਿਸੇ ਤਰੀਕੇ ਨਾਲ ਟਰੈਕਟਰਾਂ ਮਗਰ ਪਾ ਕੇ ਇੱਥੋਂ ਲਿਜਾਇਆ ਜਾ ਰਿਹਾ, ਇੱਕ ਸਾਈਡ ਦੇ ਉੱਤੇ ਉਤਾਰਿਆ ਜਾ ਰਿਹਾ, ਜਿਵੇਂ ਆਹ ਇੱਕ ਟਰਾਲੀ ਖੜੀ ਹੈ। ਤਾਂ ਇਸ ਤਰੀਕੇ ਦੇ ਹਾਲਾਤ ਜਿਹੜੇ ਆ ਉਹ ਸ਼ੰਭੂ ਬਾਰਡਰ ਦੇ ਉੱਤੇ ਆ। ਤਾਂ ਬੜਾ ਭਿਆਨਕ ਦ੍ਰਿਸ਼ ਹੈ। ਜੈ ਜਵਾਨ ਜੈ ਕਿਸਾਨ, ਜਵਾਨ ਵੀ ਕੁੱਟਤਾ, ਕਿਸਾਨ ਵੀ ਕੁੱਟਤਾ। ਕਿਸਾਨ ਤੇ ਤਾਂ ਜੋ ਤਸ਼ੱਦਦ ਇੱਥੇ ਢਾਇਆ ਗਿਆ ਉਹ ਬੜਾ ਭਿਆਨਕ ਸੀ। ਤਾਂ ਜਿਸ ਤਰੀਕੇ ਦੇ ਨਾਲ ਲੋਕਾਂ 'ਚ ਇਹ ਵੀ ਚਰਚਾ ਕਿ ਲੁਧਿਆਣਾ ਚੋਣ ਦੇ ਵਿੱਚ ਵਪਾਰੀਆਂ ਨੂੰ ਖੁਸ਼ ਕਰਨ ਦੇ ਲਈ ਜਿਹੜਾ ਇਹ ਕੁਝ ਕੀਤਾ ਗਿਆ, ਪਰ ਵਪਾਰੀ ਵੀ ਵੱਡੇ ਪੱਧਰ ਦੇ ਉੱਤੇ ਕਹਿ ਰਿਹਾ ਕਿ ਅਜਿਹਾ ਕੁਝ ਨਹੀਂ ਹੋਣਾ ਚਾਹੀਦਾ ਸੀ, ਐਡਾ ਭਿਆਨਕ ਦ੍ਰਿਸ਼ ਨਹੀਂ ਹੋਣਾ ਚਾਹੀਦਾ ਸੀ। ਪਰ ਮਾਨ ਸਾਹਿਬ ਨੇ ਕਹਿੰਦੇ ਆ ਕਿ ਲੁਧਿਆਣੇ ਦੇ ਵਿੱਚ ਇੱਕ ਗੱਲ ਕਹੀ ਸੀ ਕਿ ਰਾਤ ਨੂੰ ਬੜਾ ਵੱਡਾ ਕੁਝ ਹੋਣਾ, ਤੇ ਬੜਾ ਵੱਡਾ ਐਕਸ਼ਨ ਹੋਣ ਜਾ ਰਿਹਾ। ਤਾਂ ਉਹ ਐਕਸ਼ਨ ਇਹ ਸੀ। ਤਾਂ ਹੁਣ ਪਤਾ ਲੱਗਿਆ ਲੋਕਾਂ ਨੂੰ ਕਿ ਉੱਥੇ ਜਿਹੜੀ ਗੱਲ ਦੀ ਚੈਲੰਜ ਮਾਨ ਸਾਹਿਬ ਨੇ ਜਾਂ ਮਾਨ ਸਾਹਿਬ ਨੇ ਜਿਹੜੀ ਗੱਲ ਬੋਲੀ ਸੀ ਉਹਨੂੰ ਮਾਨ ਸਾਹਿਬ ਨੇ ਪੁਗਾ ਦਿੱਤਾ ਤੇ ਇਹ ਹੁਣ ਬਾਰਡਰ ਤੇ ਜਿਹੜੀ ਖਾਲੀ ਕਰਾਉਣ ਵਾਲੇ ਪਾਸੇ ਨੂੰ ਤੁਰ ਪਏ ਆ। ਜਿਹੜੇ ਭਗਵੰਤ ਸਿੰਘ ਮਾਨ ਇਸੇ ਬਾਰਡਰ ਨੂੰ ਲੈ ਕੇ ਕਹਿੰਦੇ ਹੁੰਦੇ ਸੀ ਕਿ ਕਿਸਾਨਾਂ ਨੇ ਸੜਕ ਨਹੀਂ ਰੋਕੀ, ਸੜਕ ਰੋਕੀ ਹੈ ਕੇਂਦਰ ਸਰਕਾਰ ਨੇ, ਕਿਸਾਨਾਂ ਨੂੰ ਤਾਂ ਜਾਣ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ ਜਾਂਦਾ। ਇਹ ਵੀਡੀਓ ਸੀ ਉਹਨਾਂ ਦੀ। ਤਾਂ ਅੱਜ ਉਹੀ ਸੜਕ ਨੂੰ ਖਾਲੀ ਕਰਵਾਇਆ ਮਾਨ ਸਾਹਿਬ ਨੇ। ਤਾਂ ਹੁਣ ਸਵਾਲ ਮਾਨ ਸਾਹਿਬ ਤੇ ਵੀ ਉੱਠ ਰਹੇ ਨੇ, ਸਵਾਲ ਇਹ ਸਾਰੇ ਸਿਸਟਮ ਤੇ ਵੀ ਉੱਠ ਰਹੇ ਨੇ, ਸਵਾਲ ਲੋਕਾਂ ਤੇ ਵੀ ਉੱਠ ਰਹੇ ਨੇ। ਸਵਾਲ ਹੀ ਸਵਾਲ ਇਸ ਵਕਤ ਜਿਹੜੇ ਆ ਉਹ ਖੜੇ ਨੇ, ਪਰ ਸਵਾਲਾਂ ਦਾ ਜਵਾਬ ਕਿਸੇ ਕੋਲ ਨਹੀਂ ਹੈ। ਫੋਰਸ ਇੰਨੀ ਭਾਰੀ ਹੈ, ਪੁਲਿਸ ਇੰਨੀ ਜ਼ਿਆਦਾ ਹੈ ਕਿ ਉੱਥੇ ਟਰੈਕਟਰ ਟਰਾਲੀਆਂ ਵੀ ਘੱਟ ਹੋਣਗੀਆਂ ਜਿੰਨੀ ਫੋਰਸ ਹੈ। ਉੱਥੇ ਲੋਕ ਤਾਂ ਹੋਣੇ ਹੀ ਨਹੀਂ, ਲੋਕ ਤਾਂ ਰਾਤ ਨੂੰ ਵਿਚਾਰੇ ਤੁਰ ਤੁਰ ਕੇ ਇੱਥੋਂ ਉਹਨਾਂ ਨੂੰ ਜਾਣਾ ਪਿਆ। ਅਸੀਂ ਪਟਿਆਲਾ ਬੱਸ ਸਟੈਂਡ ਦੇ ਵਿੱਚ ਖੜੇ ਲੋਕ ਦੇਖੇ ਆ ਕਿ ਬਾਹਰ ਨਹੀਂ ਖੁੱਲਿਆ ਸੀ, ਰਾਤ ਦਾ 12 2 ਵਜੇ ਦਾ ਸਮਾਂ ਸੀ ਤੇ ਉਹ ਬਾਹਰ ਅੱਗੇ ਖੜ ਕੇ ਉਡੀਕ ਰਹੇ ਸੀ ਕਦੋਂ ਬੱਸ ਸਟੈਂਡ ਦਾ ਬਾਹਰ ਖੁੱਲੇਗਾ ਤੇ ਸਾਡੇ ਪਿੰਡ ਵਾਲੀ ਬੱਸ ਇੱਥੋਂ ਜਾਵੇਗੀ। ਤਾਂ ਇਹ ਭਿਆਨਕ ਮੰਜ਼ਰ, ਇਹਦੀਆਂ ਤਸਵੀਰਾਂ ਤੁਸੀਂ ਸਾਰੀਆਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਪੀਲਾ ਪੰਜਾ ਜਿਹੜਾ ਚਿੱਟਾ ਤਸਕਰਾਂ ਤੇ ਚੱਲਣਾ ਸੀ, ਉਹ ਹੁਣ ਕਿਸਾਨਾਂ ਦੇ ਉੱਪਰ ਚੱਲ ਰਿਹਾ ਹੈਗਾ। ਤੇ ਅਸੀਂ ਇਹ ਗੱਲ ਜਾਂ ਬੜੇ ਬੁੱਧੀਜੀਵੀ ਲੋਕ ਇਹ ਗੱਲ ਪਹਿਲੇ ਹੀ ਕਹਿ ਰਹੇ ਸੀ ਕਿ ਪੀਲੇ ਪੰਜੇ ਦਾ ਤੁਸੀਂ ਦੇਖੋਗੇ, ਇਹ ਪੀਲਾ ਪੰਜਾ ਚਿੱਟੇ ਵਾਲੇ ਘਰਾਂ ਤੋਂ ਕਦੋਂ ਆਮ ਲੋਕਾਂ ਦੇ ਘਰਾਂ ਵੱਲ ਨੂੰ, ਕਦੋਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵੱਲ ਨੂੰ ਆ ਜਾਵੇਗਾ, ਇਹਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੇ ਉਹ ਚੀਜ਼ ਹੋ ਚੁੱਕੀ ਹੈ। ਚਿੱਟੇ ਤੋਂ ਇਹ ਪੀਲਾ ਪੰਜਾ ਜਿਹੜਾ ਉਹ ਕਿਸਾਨਾਂ ਵਾਲੇ ਪਾਸੇ ਨੂੰ ਤਾਂ ਆ ਗਿਆ, ਹੁਣ ਹੋਰ ਲੋਕਾਂ ਵਾਲੇ ਪਾਸੇ ਨੂੰ ਕਦੋਂ ਆਵੇਗਾ, ਇਹ ਆਉਣ ਵਾਲਾ ਸਮਾਂ ਦੇਖਣਾਗਾ।